Gurdaspur ਵਿੱਚ ਭਾਜਪਾ ਵੱਲੋਂ Sunny Deol ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ, ਪਰ Sunny Deol ਨੂੰ ਉਮੀਦਵਾਰ ਬਣਾਏ ਜਾਣ ਦੇ ਨਾਲ ਹੀ ਭਾਜਪਾ ਲਈ ਅਤੇ Sunny Deol ਲਈ ਇੱਕ ਨਵੀਂ ਮੁਸ਼ਕਲ ਖੜ੍ਹੀ ਹੋ ਗਈ ਹੈ, ਕਿਉਂਕਿ Gurdaspur ਤੋਂ ਟਿਕਟ ਦੀ ਦਾਅਵੇਦਾਰ ਮਰਹੂਮ ਬਾਲੀਵੁੱਡ ਅਦਾਕਾਰ Vinod Khanna ਦੀ ਪਤਨੀ ਕਵਿਤਾ ਖੰਨਾ ਬਾਗੀ ਹੋ ਗਈ ਹੈ। ਉਹਨਾਂ ਨੇ Gurdaspur ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦੀ ਤਿਆਰੀ ਕਰ ਲਈ ਹੈ। ਕਵਿਤਾ ਨੇ ਦਾਅਵਾ ਕੀਤਾ ਹੈ ਕਿ ਪਾਰਟੀ ਨੇ ਉਹਨਾਂ ਨੂੰ ਜ਼ਿਮਨੀ ਚੋਣ ਵੇਲੇ ਟਿਕਟ ਨਹੀਂ ਦਿੱਤੀ ਸੀ, ਪਰ ਦੋ ਹਜ਼ਾਰ ਉੱਨੀ 'ਚ ਟਿਕਟ ਦੇਣ ਦਾ ਵਾਅਦਾ ਕੀਤਾ ਸੀ, ਪਰ ਪਾਰਟੀ ਨੇ ਇਸ ਵਾਰ ਵੀ ਉਹਨਾਂ ਨਾਲ ਧੋਖਾ ਕੀਤਾ। ਚਰਚਾਵਾਂ ਇਸ ਗੱਲ ਦੀਆਂ ਵੀ ਨੇ ਕਿ ਕਵਿਤਾ ਖੰਨਾ ਨਾਲ ਕਾਂਗਰਸ ਵੀ ਸੰਪਰਕ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। Gurdaspur ਤੋਂ Sunny Deol ਦੇ ਚੋਣ ਲੜਨ ਦੇ ਐਲਾਨ ਦੇ ਨਾਲ ਹੀ ਕਾਂਗਰਸ ਦੇ ਉਮੀਦਵਾਰ ਤੇ ਪੰਜਾਬ ਕਾਂਗਰਸ ਪ੍ਰਧਾਨ ਸੁਨੀਲ ਜਾਖੜ ਨੇ Sunny Deol ਨੂੰ ਵਧਾਈ ਦਿੱਤੀ। ਨਾਲ ਹੀ ਭਾਜਪਾ ਤੇ ਤੰਜ਼ ਕੱਸਦਿਆਂ ਕਿਹਾ ਕਿ ਸ਼ੁਕਰ ਹੈ ਭਾਜਪਾ ਨੂੰ Gurdaspur ਤੋਂ ਕੋਈ ਉਮੀਦਵਾਰ ਤਾਂ ਮਿਲਿਆ। ਸੁਨੀਲ ਜਾਖੜ ਨੇ Sunny Deol ਦੀ ਤਾਰੀਫ ਵੀ ਕੀਤੀ। ਇਸ ਤੋਂ ਇਲਾਵਾ ਸੁਨੀਲ ਜਾਖੜ ਨਾਲ ਮੌਜੂਦ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਬਿਨਾਂ ਨਾਮ ਲਏ ਅਕਾਲੀ ਦਲ ਤੇ ਨਿਸ਼ਾਨਾ ਵਿੰਨ੍ਹਦਿਆਂ ਕਿਹਾ ਕਿ ਅਕਾਲੀ ਦਲ ਕੋਲ ਤਾਂ ਪਹਿਲਾਂ ਹੀ ਇੱਕ ਐਕਟਰ ਹੈਗਾ ਸੀ, ਜਿਸ ਦੀ ਫਿਲਮ ਬਣੀ ਹੋਈ ਹੈ, ਉਸੇ ਨੂੰ ਉਮੀਦਵਾਰ ਬਣਾ ਦੇਣਾ ਸੀ।
ਮੈਂ ਬੀਜੇਪੀ ਨੂੰ ਵਧਾਈ ਦਿੰਦਾ ਕਿ ਉਹਨਾਂ ਕੋਲ ਕੋਈ ਬੰਦਾ ਆਇਆ, ਉਹਨਾਂ ਨੇ ਕੋਈ ਉਹਨਾਂ ਦੇ ਕਰਕੇ ਕੋਈ ਨਾ ਕੋਈ ਬੰਦਾ ਆਇਆ, ਇਸ ਗੱਲ ਦਾ ਉਹਨਾਂ ਨੂੰ ਵਧਾਈ। Sunny Deol ਜੀ ਨੂੰ ਵਧਾਈ, ਬਹੁਤ ਹੀ ਬਿਹਤਰੀਨ ਇਨਸਾਨ ਹੈ। ਆਣਗੇ ਉਦੋਂ ਗੱਲ ਉਦੋਂ ਕਰਾਂਗੇ।
ਮੈਂ ਉਹਨਾਂ ਨੇ ਕਿਹਾ ਨਾ ਕਿ ਫਿਲਮ ਫਿਲਮ ਜੀ ਇੱਥੇ ਕਹਿੰਦੇ ਫਿਲਮੀ ਕਲਾਕਾਰ ਆ ਗਿਆ, ਤੇ ਯਾਰ ਫਿਲਮ ਤੇ ਉਹਦੀ ਵੀ ਬਣੀ ਸੀ, ਤੇ ਉਹਦੇ ਤੋਂ ਵੱਡਾ ਫਿਰ ਕਿਹੜਾ ਕਲਾਕਾਰ ਹੋ ਸਕਦਾ? ਜਿਹੜੀ ਕੋਈ ਫਿਲਮ ਆਈ ਪਿੱਛੇ, ਤੇ ਜੇ ਉਹਨੂੰ ਜਿਹਨੂੰ ਉਹ ਕਹੀ ਜਾਂਦਾ ਕਿ ਮੈਂ ਉਹਦੀ ਮਾਫੀ ਮੰਗਣ ਚੱਲਿਆ, ਤੇ ਫਿਰ Sunny Deol ਜੋ ਬੰਬੇ ਤੋਂ ਲੈ ਕੇ ਆਉਣੇ ਤੇ ਲਾਗੋਂ ਬਾਦਲ ਸਾਹਿਬ ਦੇ ਦਿੰਦੇ, ਵਧੀਆ ਐਕਟਰ ਮਿਲ ਗਿਆ ਸੀ, ਨਾਲ ਹੀ ਵਾਹਿਗੁਰੂ ਦੀ ਕਿਰਪਾ ਰਹਿਣੀ।
ਲੋਕ ਸਭਾ ਚੋਣਾਂ ਲਈ ਭਾਜਪਾ ਨੇ ਬੀਤੀ ਦੇਰ ਸ਼ਾਮ ਆਪਣੀ ਆਖਰੀ ਲਿਸਟ 'ਚ ਪੰਜਾਬ ਦੇ ਦੋ ਲੋਕ ਸਭਾ ਸੀਟਾਂ ਲਈ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਸੀ। Gurdaspur ਤੋਂ ਬਾਲੀਵੁੱਡ ਅਦਾਕਾਰ Sunny Deol ਨੂੰ ਬੀਜੇਪੀ ਵੱਲੋਂ ਉਮੀਦਵਾਰ ਐਲਾਨਿਆ ਗਿਆ ਸੀਗਾ ਤੇ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਦੀ ਟਿਕਟ ਕੱਟ ਕੇ ਫਗਵਾੜਾ ਦੇ ਵਿਧਾਇਕ ਸੋਮ ਪ੍ਰਕਾਸ਼ ਨੂੰ ਉਮੀਦਵਾਰ ਬਣਾਇਆ ਗਿਆ ਹੈ। ਹੁਸ਼ਿਆਰਪੁਰ ਤੋਂ ਕਾਂਗਰਸ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ ਚੋਣ ਮੈਦਾਨ 'ਚ ਨੇ। ਟਿਕਟ ਮਿਲਣ ਤੋਂ ਬਾਅਦ ਸੋਮ ਪ੍ਰਕਾਸ਼ ਦੇ ਸਮਰਥਕਾਂ ਵੱਲੋਂ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਤੇ ਲੱਡੂ ਵੰਡੇ ਗਏ। TV Punjab ਨਾਲ ਗੱਲਬਾਤ ਕਰਦਿਆਂ ਭਾਜਪਾ ਉਮੀਦਵਾਰ ਸੋਮ ਪ੍ਰਕਾਸ਼ ਦਾ ਕਹਿਣਾ ਸੀ ਕਿ ਉਹ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਉਣਗੇ।
ਔਰ ਸਾਨੂੰ ਸੌ ਪਰਸੈਂਟ ਯਕੀਨ ਹੈ, ਇਹ ਸੀਟ ਅਸੀਂ ਜਿੱਤ ਕੇ ਭਾਰੀ ਮਾਰਜਨ ਨਾਲ ਜਿੱਤਾਂਗੇ ਔਰ ਜਿੱਤ ਕੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਾਂਗੇ, ਐਨਡੀਏ ਨੂੰ ਮਜ਼ਬੂਤ ਕਰਾਂਗੇ।
ਉਧਰ ਟਿਕਟ ਕੱਟੇ ਜਾਣ ਤੋਂ ਬਾਅਦ ਵਿਜੇ ਸਾਂਪਲਾ ਪਾਰਟੀ ਤੋਂ ਨਾਰਾਜ਼ ਨਜ਼ਰ ਆ ਰਹੇ ਨੇ। ਉਮੀਦਵਾਰਾਂ ਦੀ ਸੂਚੀ ਜਨਤਕ ਹੁੰਦਿਆਂ ਹੀ ਉਹਨਾਂ ਨੇ ਆਪਣੇ ਫੇਸਬੁੱਕ ਪੇਜ ਤੇ ਲਿਖਿਆ, ਬਹੁਤ ਦੁੱਖ ਹੋਇਆ, ਭਾਜਪਾ ਨੇ ਗਊ ਹੱਤਿਆ ਕਰ ਦਿੱਤੀ ਏ, ਕੋਈ ਦੋਸ਼ ਤਾਂ ਦੱਸ ਦਿੰਦੇ। ਸਾਂਪਲਾ ਨੇ ਅੱਗੇ ਲਿਖਿਆ ਹੈ ਕਿ ਮੇਰੀ ਗਲਤੀ ਕੀ ਸੀ, ਮੇਰੇ ਤੇ ਭ੍ਰਸ਼ਟਾਚਾਰ ਦਾ ਕੋਈ ਦੋਸ਼ ਨਹੀਂ, ਕਿਰਦਾਰ ਤੇ ਕੋਈ ਉਂਗਲੀ ਨਹੀਂ ਉਠਾ ਸਕਦਾ। ਵਿਜੇ ਸਾਂਪਲਾ ਦੀ ਨਾਰਾਜ਼ਗੀ ਨੂੰ ਲੈ ਕੇ ਭਾਜਪਾ ਦੇ ਆਗੂ ਕੁਝ ਕਹਿਣ ਤੋਂ ਕਤਰਾਉਂਦੇ ਨਜ਼ਰ ਆ ਰਹੇ ਨੇ। ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਕਮਲ ਸ਼ਰਮਾ ਨੇ ਇਸ ਤੇ ਕੋਈ ਵੀ ਟਿੱਪਣੀ ਕਰਨ ਤੋਂ ਨਾ ਕਰ ਦਿੱਤੀ, ਜਦਕਿ ਤੀਕਸ਼ਣ ਸੂਦ ਮੁਤਾਬਕ ਪਾਰਟੀ ਨੇ ਸਾਂਪਲਾ ਨੂੰ ਬਹੁਤ ਕੁਝ ਦਿੱਤਾ ਏ, ਇਸ ਲਈ ਉਹਨਾਂ ਨੂੰ ਪਾਰਟੀ ਨਾਲ ਹੁਣ ਖੜਨਾ ਚਾਹੀਦਾ ਏ।
ਨਹੀਂ, ਮੈਂ ਕੌਣ ਹੁੰਨਾ ਜੀ ਇਹ ਗੱਲ ਕਹਿਣ ਵਾਲਾ? ਮੈਂ ਤੇ ਸਿਰਫ ਤੁਹਾਨੂੰ ਪਾਰਟੀ ਦੇ ਮਾਪਦੰਡ ਦੱਸੇ ਹੈ ਔਰ ਕੇਂਦਰ ਦੀ ਜਿਹੜੀ ਪਾਰਟੀ ਹੈ, ਉਹਨੇ ਜੋ ਪਹਿਲੇ ਸਾਂਪਲਾ ਸਾਹਿਬ ਨੂੰ ਜੋ ਟਿਕਟ ਦਿੱਤੀ ਸੀ, ਉਦੋਂ ਵੀ ਕੁਝ ਸੋਚ ਕੇ ਦਿੱਤੀ ਹੋਏਗੀ। ਜੇ ਹੁਣ ਇਹਨਾਂ ਨੂੰ ਦਿੱਤੀ ਹੈ ਤਾਂ ਇਹਨਾਂ ਨੂੰ ਕੁਝ ਸੋਚ ਕੇ ਦਿੱਤੀ ਹੋਏਗੀ।
ਨਹੀਂ, ਰਿਐਕਸ਼ਨ ਹੁੰਦਾ ਹੈ ਜੀ ਜ਼ਰੂਰ, ਮੈਂ ਸਮਝਦਾ, ਪਰ ਲੇਕਿਨ ਉਹਨਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਪਾਰਟੀ ਨੇ ਉਹਨਾਂ ਨੂੰ ਕਿੰਨਾ ਕੁਛ ਦਿੱਤਾ। ਉਹਨਾਂ ਨੂੰ ਐਮ ਪੀ ਬਣਾਇਆ, ਉਹਨਾਂ ਨੂੰ ਮਿਨਿਸਟਰ ਬਣਾਇਆ, ਉਹਨਾਂ ਨੂੰ ਸਟੇਟ ਦਾ ਪ੍ਰਧਾਨ ਬਣਾਇਆ। ਸੋ ਉਤਾਰ ਚੜ੍ਹਾਵ ਪੋਲੀਟਿਕਸ 'ਚ ਆਉਂਦੇ ਰਹਿੰਦੇ, ਪਰ ਇੱਦਾਂ ਰਿਐਕਟ ਕਰਨਾ ਜਿਹੜਾ ਮੈਂ ਸਮਝ ਨਹੀਂ ਸਕਿਆ ਵੀ ਕਿਉਂ। ਵਿਜੇ ਸਾਂਪਲਾ ਜੀ ਬੜੇ ਚੰਗੇ ਵਧੀਆ ਬੰਦੇ ਆ, ਮਜ਼ੇ ਉਹ ਲੀਡਰ ਆ, ਪਰ ਇਹ ਰਿਐਕਸ਼ਨ ਜਿਹੜਾ ਉਹਨਾਂ ਦਾ ਆਇਆ ਇਹ ਵਾਜਬ ਨਹੀਂ ਹੈ, ਮੈਂ ਸਮਝਦਾ।
ਕਣਕ ਦੀ ਖਰੀਦ ਨੂੰ ਲੈ ਕੇ ਇਸ ਵਾਰੀ ਕਿਸਾਨਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇੱਕ ਤਾਂ ਕਣਕ ਦੀ ਖਰੀਦ ਦੇਰੀ ਨਾਲ ਸ਼ੁਰੂ ਹੋਈ ਤੇ ਹੁਣ ਖਰੀਦ ਏਜੰਸੀਆਂ ਕੋਲ ਬਾਰਦਾਨਾ ਨਾ ਹੋਣ ਕਰਕੇ ਖਰੀਦੀ ਹੋਈ ਕਣਕ ਦੀ ਤੁਲਾਈ ਨਹੀਂ ਹੋ ਰਹੀ। ਇਸ ਕਾਰਨ ਕਣਕ ਵਿਕਣ ਦੇ ਬਾਵਜੂਦ ਵੀ ਕਿਸਾਨਾਂ ਨੂੰ ਮੰਡੀਆਂ 'ਚ ਦਿਨ ਰਾਤ ਕਣਕ ਦੇ ਢੇਰਾਂ ਦੁਆਲੇ ਬਹਿਣਾ ਪੈ ਰਿਹਾ ਹੈ। ਬਾਘਾ ਪੁਰਾਣਾ ਦੀ ਮੰਡੀ 'ਚ ਖੱਜਲ ਹੋ ਰਹੇ ਕਿਸਾਨਾਂ ਮੁਤਾਬਕ ਉਹਨਾਂ ਦੀ ਕਣਕ ਦੀ ਤੇਈ ਅਪ੍ਰੈਲ ਨੂੰ ਪਨ ਗ੍ਰੇਨ ਵੱਲੋਂ ਖਰੀਦ ਕੀਤੀ ਗਈ ਸੀ, ਪਰ ਇਸ ਸਰਕਾਰੀ ਖਰੀਦ ਏਜੰਸੀ ਵੱਲੋਂ ਬਾਰਦਾਨਾ ਨਾ ਦੇਣ ਕਰਕੇ ਬਿਨਾਂ ਵਜ੍ਹਾ ਉਹਨਾਂ ਨੂੰ ਰਾਤ ਮੰਡੀ 'ਚ ਕੱਟਣੀ ਪਈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਜੇ ਵੀ ਬਾਰਦਾਨਾ ਮਿਲਣ ਦੀ ਉਮੀਦ ਨਹੀਂ ਲੱਗਦੀ।